ਇਹ ਜਨਰਲ ਜਸ ਮੀடியா ਸਾਰਾ ਸਾਰਿਆਂ ਦਾ ਧੰਨਵਾਦਿਆਂ ਔਰ ਡੀ ਐਚਓ ਸ਼ਿਖਰ ਜੀ ਤੁਸੀਂ ਮੇਰਾ ਮੇਰਾ ਬਹੁਤ ਸਾਥ ਦਿੱਤਾ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ ਡਾਕਟਰ ਸਾਹਿਬ ਦੇ ਨਾਲ ਕੁਝ ਸਾਥੀ ਆਏ ਨੇ ਮੈਂ ਉਹਨਾਂ ਦੇ ਨਾਮ ਲਵਾਂਗਾ ਉਹ ਵੀ ਅੱਗੇ ਪ੍ਰਧਾਨ ਜੀ ਕੋਲੋਂ ਸਰਪੰਨ ਨੂੰ ਮੋੜਿਆ ਜਨ ਔਰ ਵੀ ਸਾਥੀ ਹਰਿੰਦਰ ਸਿੰਘ ਜੀ ਮੇਰੇ ਨਾਲ ਵੀ ਹੋਰ ਸਾਥੀ ਬਹੁਤ ਵੱਡਾ ਪਰਿਵਾਰ ਹੋ ਰਿਹਾ ਹੈ ਇੱਥੇ ਕਿਦੇਪਾਲ ਜੀ ਦੇਵਪਾਲ ਸਿੰਘ ਜੀ ਰਾਜ ਜੀ ਬ੍ਰੈਕ ਤੇ ਘਰਾ ਲਓ ਬ੍ਰੈਕ ਤੇ ਬੈਠੇ ਬੈਠੇ ਘਰਾ ਲਓ ਮੁੰਡੇ ਦੱਸਣਗੇ ਮੇਰੇ ਪਾਲ ਸਿੰਘ ਜੀ ਸੁਪਰਜਿੰਦਰ ਸਿੰਘ ਜੀ ਤਨਦੀਪ ਸਿੰਘ ਜੀ ਕੋਲਾ ਠਾਕਰ ਜੀ ਚੰਦਰ ਸ਼ਰਮਾ ਜੀ ਬਰਲਾਸ਼ ਏਟੀ ਜੀ ਗਵਿੰਦਰ ਦਾਵਾ ਜੀ ਉਦਾਸੀ ਜੀ ਡਿਪਾਰਟਮੈਂਟ ਦੇ ਦਿਵਿੰਦਰ 바ਵਾ ਜੀ ਜਸਵੰਤ ਸਿੰਘ ਜੀ ਚੱਬਿਆਲਕੇ ਤੋਂ ਰਾਮ ਪ੍ਰਕਾਸ਼ ਜੀ ਨਾਮ ਪ੍ਰਸਾਦ ਜੀ ਵੈਸਪਰੇਜ਼ੈਂਟ ਡਿਪਾਰਟਮੈਂਟ ਤੋਂ ਮਨ ਰਾਏ ਸ਼ੈਟੀ ਜੀ ਨੇ ਬਾਕੀ ਕਿਹੜੇ ਡਾਕਟਰ ਸਾਹਿਬ ਦੇ ਹੋਰ ਸਾਥੀ ਨੇ ਅਸੀਂ ਜਦੋਂ ਸ਼ਿਆਦਪੁਰ ਜਾਵਾਂਗੇ ਜਦੋਂ ਅਗਲਾ ਪ੍ਰੋਗਰਾਮ ਅਬੀਬੀ ਰੇणू ਕਲਿਆਣ ਜੀ ਉਹ ਵੀ ਆਜਣ ਭਾਰਤੀ ਭਲਿਕੀ ਸਰਵ ਸਵਾਇ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਇਹਨਾਂ ਨੇ ਵੀ ਅਜੇ ਕਾਦੀ ਦਾ ਜੁਆਇਨ ਕੀਤਾ ਇਹਨਾਂ ਦੇ ਵੀ ਬਹੁਤ ਧੰਨਵਾਦੀਆਂ ਅਗਲਾ ਪ੍ਰੋਗਰਾਮ ਜਿਹੜਾ ਅਸੀਂ

ਆਪਣੀ ਨਹੀਂ ਕਰ ਸਕਦਾ ਹਰਬਾਦ ਤੇ ਤੁਹਾਡੇ ਵੀਰ ਹੋ ਸਕਦੇ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈਠਦੀ ਹੈ ਪਹਿਲੇ ਵਿਚਾਰਾ ਹੁੰਦੀ ਹੈ ਕਿ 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 ਕੁਝ ਦਸੋ ਮੈਨੂੰ ਤਾਂ ਥੋੜੇ ਨਾਲ ਹੀ ਪਤਾ ਲੱਗਦਾ ਤੁਹਾਡੀ ਗੱਲ ਹੀ ਚੱਲਦੀ ਹੈ ਅੱਜ ਕਰਦੇ ਹੋ ਮੈਂ ਕੀ ਕਰਦੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਨੇ ਕਿਉਂ ਮੈਦਾਨ ਚ ਉਤਾਰੇ ਨੇ ਆਮ ਲੋਕ ਦੂਰ ਇਸੇ ਮੇਰੇ ਕੈਬਨਟ ਸਾਰਾ ਮੈਂ ਕੋਈ ਜਿਹੜਾ ਕਹਿਣਾ ਚਾਹਾਂ ਆਪ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਪਸੀਨੇ ਮਿਲਿਆ ਕਿ ਆਮ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੇਨਾਂ ਨੂੰ ਛੱਡ ਗਏ ਉਹਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਐ ਧੰਗਾ ਦੀ ਇੱਕ ਪਾਰਟੀ ਐ ਤਾਂ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦਰੀ ਲੱਭੇ ਆਪਣੇ ਮੰਤਰੀਆਂ ਨੂੰ ਕੇ ਬਲੀ ਦਾ ਬੱਕਰਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮੰਤਰੀ ਆਏ ਨੇ ਉਹ ਜਮਾਨਤਾ ਜੱਪਤ ਕਰਾ ਕੀ ਜਾਣਗੇ ਬਦਲ ਸਾਹਿਬ ਜੇਕਰ ਕੱਟ ਬੰਦਨ ਹੁੰਦਾ ਸ਼ੋਗਨੀਆ ਕਾਲੀਤਾਲ ਤੇ ਬੀਜੇਪੀ ਦਾ ਕੀ ਕੀ ਤੁਹਾਡੀਆਂ ਮੰਗਾਂ ਰੱਖ ਕੇ ਜੇਕਰ ਤੁਸੀਂ ਕੋਈ ਤੁਹਾਡੀ ਮਾਰੀ ਇਹ ਮੇਰੀ ਗੱਲ ਸੁਣੋ ਕਿ ਤੁਸੀਂ ਕਿਹੜੇ ਅਪਾਰਟਮੈਂਟ ਤੁਸੀਂ ਜ਼ੀਰੋ ਲਾਈਨ ਹੀ ਹੁੰਦੇ ਹੈ ਜ਼ੀਰੋ ਲਾਈਨ ਹੀ ਹੁੰਦੇ ਥੋੜਾ ਜੀਤਨਾ ਹੋਈਓ ਗੱਟਬੰਧ ਇਹ ਨਹੀਂ ਆਪਣਾ ਖੜੇ ਤੁਸੀਂ ਖੜੇ ਤੁਸੀਂ ਮੈਂ ਕਹਿੰਦਾ ਥੋੜੇ ਰਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਹਾਂ ਮੈਂ ਤੁਹਾਡੇ ਕੋਲੇ ਬੈਠਾ ਹਾਂ ਤੋ ਐਸ ਕਰਕੇ ਤੁਸੀਂ ਮੱਲਾ ਦਾ ਮੰਨਿਆ ਨਹੀਂ ਤੁਹਾਡਾ ਗੱਟਬੰਧ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਦੇ ਨਾਲ ਇਕੱਲੀ ਗੱਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਕਿ ਸ਼ਹਿਰਾਂ ਵਿੱਚ ਸਟਰੋਂਗ ਨਹੀਂ ਇਕੱਲੀ ਗੱਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਜਨਾਂ ਨੂੰ ਤੁਸੀਂ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹਾਂ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਨੂੰ ਬਰੋਗਿਆ ਤੁਸੀਂ ਦੇਖਿਆ ਹੋਣਾ ਆ ਸਾਡੀ ਸੋਚ ਹੈ ਜਿਨੇ ਤੱਕ ਦੌਰ ਅਸੀਂ ਪਿੰਡਾਂ 'ਚ ਹੁੰਨੇ ਤੱਕ ਦੌਰ ਅਸੀਂ ਸ਼ਹਿਰਾਂ 'ਚ ਹੁੰਦੇ ਹਾਂ ਸਭ ਪੰਜਾਬ ਬਚਾਓ ਯਾਤਰਾ ਦਾ ਕੀ ਰਿਸਪਾਂਸ ਦਿੱਤਾ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਹੈ ਬਸ ਆ ਗਿਆ ਤੂਫਾਨ ਮੇਨੂੰ ਤਕਰੀਬਨ ਠੀਕ ਹੈ ਲਗਦਾ ਕਰੀਬ 30 ਸਾਲ ਤੋਂ ਤੇ 30 ਸਾਲਾਂ 'ਚ ਐਜੇ ਰਿਸਪਾਂਸ ਜੋ ਅੱਜ ਦੇਖ ਰਹੇ ਆਂ ਮੈਂ ਅੱਜ ਤੱਕ ਨਹੀਂ ਦੇਖਿਆ ਲੋਕਾਂ ਦੇ ਵਿੱਚ ਅੱਛਾੜੂਵਾਲੇ ਨਕਲੀ ਜਾਨੀ ਦੇ ਚੁੱਕ ਮੰਤਰੀ ਤੇ ਇੰਨਾ ਗੁੱਸਾ ਹੈ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਖੇਤਰੀ ਪਾਰਟੀ ਖਾਲੀ ਦਲ ਇਹਨੂੰ ਤਗੜਾ ਕਰੀਏ ਤਾਂ ਪੰਜਾਬ